ਗਿਆਨੀ ਗੁਰਮukh ਸਿੰਘ 2015 ਦੇ ਵਿੱਚ ਪਖੰਡੀ ਡੇਰਾ ਸਿਰਸਾ ਮੁਖੀ ਇਹਦੀ ਜਿਹੜੀ ਚਿੱਠੀ ਆ ਉਹ ਪ੍ਰਵਾਨ ਕਰਨ ਵਾਲਿਆਂ ਦੇ ਵਿੱਚ ਤੁਸੀਂ ਵੀ ਹੋ ਕਿ 2015 ਦੇ ਵਿੱਚ ਕੀਤੀ ਹੋਈ ਗਲਤੀ ਜਿਹੜੀ ਹੈ ਇਹਦੀ ਤੁਸੀਂ ਪੰਥ ਪਾਸੋਂ ਖਿਮਾ ਜਾਚਨਾ ਕਰਦੇ ਹੋ ਹਾਂਜੀ ਸਤਿਵੰਤ ਬਚਨ ਜੀ ਖਿਮਾ ਜਾਂਚਨਾ ਕਰਦੇ ਹਾਂ ਹਾਂਜੀ ਕਰਦੇ ਹਾਂ ਜੀ ਅੱਜ ਪੰਜ ਸਿੰਘ ਸਹਿਬਾਨ ਦੀ ਕਤਰਤਾ ਵਿੱਚ ਔਰ ਸ਼੍ਰੀ ਕਾਲਤਕ ਸਾਹਿਬ ਦੇ ਸਨਮੁਖ ਇਹਨਾਂ ਦੀ ਜਿਹੜੀ ਖਿਮਾ ਜਾਂਚਨਾ ਹੈ ਇਹਨਾਂ ਨੇ ਕੀਤੀ ਹੈ ਅੰਦਰ ਵੀ ਇਹਨਾਂ ਦਾ ਪੱਖ ਸੁਣਿਆ ਗਿਆ ਸਕੱਤਰੇਤ ਦੇ ਵਿੱਚ ਔਰ ਇਹਨਾਂ ਨੇ ਇੱਥੇ ਵੀ ਮਾਫੀ ਮੰਗੀ ਆ ਇਹਦੇ ਲਈ ਇਹਨਾਂ ਦੀ ਖਿਮਾ ਜਾਂਚਨਾ ਨੂੰ ਪ੍ਰਵਾਨ ਕਰਦਿਆਂ ਫੈਸਲਾ ਕੀਤਾ ਗਿਆ ਇਹ ਗਿਆਨੀ ਗੁਰਮੁਖ ਸਿੰਘ 11 ਦਿਨ ਲੰਗਰ ਸ੍ਰੀ ਗੁਰੂ ਰਾਮਦਾਸ ਜੀ ਵਿਖੇ ਰੋਜ਼ 1 ਘੰਟਾ ਝੂਠੇ ਭਾਂਡੇ ਮਾਂਜਣਗੇ 1 ਘੰਟਾ ਜੋੜੇ ਘਰ ਵਿੱਚ ਜੋੜਿਆਂ ਦੀ ਸੇਵਾ ਕਰਨਗੇ ਅਤੇ 11 ਦਿਨ ਹੀ ਹਰ ਰੋਜ਼ ਦੋ ਜਪਜੀ ਸਾਹਿਬ ਦੇ ਪਾਠ ਨਿਤਨੇਮ ਤੋਂ ਬਿਨਾ ਦੋ ਤਾਪ ਪ੍ਰਸਾਦ ਸਵੇਰੇ ਸਰਾਵਕ ਸੋਧ ਵਾਲੇ ਜਿਹੜੇ ਆ ਕਲਗੀਧਰ ਪਾਤਸ਼ਾਹ ਦੇ ਦੋ ਪਾਠ ਉਹਦੇ ਕਰਨਗੇ ਇੱਕ ਆਸਾ ਕੀ ਵਾਰ ਦਾ ਪਾਠ ਕਰਨਗੇ ਇਸ ਉਪਰੰਤ 1100 ਰੁਪਏ ਦੀ ਕੜਾ ਪ੍ਰਸ਼ਾਦ ਦੀ ਦੇਗ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਕਰਵਾ ਕੇ ਅਰਦਾਸ ਕਰਉਣਗੇ ਕਿ ਤੁਸੀਂ ਇਹ ਲੱਗੀ ਹੋਈ ਤਨਖਾਹ ਪ੍ਰਵਾਨ ਕਰਦੇ ਹੋ ਸਤਿਬਚਨ ਪ੍ਰਵਾਨ ਕਰਦਾ ਜੀ ਤੁਸੀਂ ਸੱਚੇ ਪਾਤਸ਼ਾਹ ਨੂੰ ਨਤਮਸਤਕ ਹੋ ਕੇ ਬੈਠ ਸਕਦੇ ਹੋ ਗਿਆਨੀ ਗੁਰਮੁਖ ਸਿੰਘ 2000 15 ਦੇ ਵਿੱਚ ਪਖੰਡੀ ਡੇਰਾ ਸਿਰਸਾ ਮੁਖੀ ਇਹਦੀ ਜਿਹੜੀ ਚਿੱਠੀ ਆ ਉਹ ਪ੍ਰਵਾਨ ਕਰਨ ਵਾਲਿਆਂ ਦੇ ਵਿੱਚ ਤੁਸੀਂ ਵੀ ਹੋ ਕਿ 2015 ਦੇ ਵਿੱਚ ਕੀਤੀ ਹੋਈ ਗਲਤੀ ਜਿਹੜੀ ਹੈ ਇਹਦੀ ਤੁਸੀਂ ਪੰਥ ਪਾਸੋਂ ਖਿਮਾ ਜਾਂਚਨਾ ਕਰਦੇ ਹੋ ਹਾਂਜੀ ਸਤਿਵੰਤ ਜੀ ਖਿਮਾ ਜਾਂਚਨਾ ਕਰਦੇ ਹੋ ਹਾਂਜੀ ਕਰਦੇ ਹਾਂਜੀ ਅੱਜ ਪੰਜ ਸਿੰਘ ਸਹਿਬਾਨ ਦੀ ਕਤਰਤਾ ਵਿੱਚ ਔਰ ਸ਼੍ਰੀ ਕਾਲਤਖ ਸਾਹਿਬ ਦੇ ਸਨਮੁਖ ਇਹਨਾਂ ਦੀ ਜਿਹੜੀ ਖਿਮਾ ਜਾਂਚਣਾ ਹੈ ਇਹਨਾਂ ਨੇ ਕੀਤੀ ਹੈ ਅੰਦਰ ਵੀ ਇਹਨਾਂ ਦਾ ਪੱਖ ਸੁਣਿਆ ਗਿਆ ਸਕੱਤਰੇਤ ਦੇ ਵਿੱਚ ਔਰ ਇਹਨਾਂ ਨੇ ਇੱਥੇ ਵੀ ਮਾਫੀ ਮੰਗੀ ਆ ਇਹਦੇ ਲਈ ਇਹਨਾਂ ਦੀ ਖਿਮਾ ਜਾਂਚਣਾ ਨੂੰ ਪ੍ਰਵਾਨ ਕਰਦਿਆਂ ਫੈਸਲਾ ਕੀਤਾ ਗਿਆ ਕਿ ਗਿਆਨੀ ਗੁਰਮੁਖ ਸਿੰਘ 11 ਦਿਨ ਲੰਗਰ ਸ੍ਰੀ ਗੁਰੂ ਰਾਮਦਾਸ ਜੀ ਵਿਖੇ ਰੋਜ਼ 1 ਘੰਟਾ ਝੂਠੇ ਭਾਂਡੇ ਮਾਂਜਣਗੇ 1 ਘੰਟਾ ਜੋੜੇ ਘਰ ਵਿੱਚ ਜੋੜਿਆਂ ਦੀ ਸੇਵਾ ਕਰਨਗੇ ਅਤੇ 11 ਦਿਨ ਹੀ ਹਰ ਰੋਜ਼ ਦੋ ਜਪਜੀ ਸਾਹਿਬ ਦੇ ਪਾਠ ਨਿਤਨੇਮ ਤੋਂ ਬਿਨਾ ਦੋ ਤਾਉ ਪ੍ਰਸਾਦ ਸਵੇਰੇ ਸਰਾਵਕ ਸੋ ਦਵਾਲੇ ਜਿਹੜੇ ਆ ਕਲਗੀਧਰ ਪਾਤਸ਼ਾਹ ਦੇ ਦੋ ਪਾਠ ਉਹਦੇ ਕਰਨਗੇ ਇੱਕ ਆਸਾ ਕੀ ਵਾਰ ਦਾ ਪਾਠ ਕਰਨਗੇ ਇਸ ਉਪਰੰਤ 1100 ਰੁਪਏ ਦੀ ਕੜਾ ਪ੍ਰਸ਼ਾਦ ਦੀ ਦੇਗ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਕਰਵਾ ਕੇ ਅਰਦਾਸ ਕਰਾਉਣਗੇ ਕਿ ਤੁਸੀਂ ਇਹ ਲੱਗੀ ਹੋਈ ਤਨਖਾਹ ਪ੍ਰਵਾਨ ਕਰਦੇ ਹੋ ਸਤਿ ਬਚਨ ਪ੍ਰਵਾਨ ਕਰਦਾ ਜੀ ਤੁਸੀਂ ਸੱਚੇ ਪਾਤਸ਼ਾਹ ਨੂੰ ਨਤਮਸਤਪੂਕ ਕੇ ਬੈਠ ਸਕਦੇ ਹੋ